ਜਿਸ ਉਮਰ 'ਚ ਨੌਜਵਾਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰ ਦਿਖਾਉਣ ਦਾ ਜਜ਼ਬਾ ਹੁੰਦਾ ਹੈ, ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਦੇ ਨੇ, ਆਪਣੇ ਸੁਪਨਿਆਂ ਨੂੰ ਪੂਰੇ ਕਰਦੇ ਨੇ, ਤਾਂ ਉੱਥੇ ਹੀ ਕੁਝ ਐਦਾਂ ਦੇ ਨੌਜਵਾਨ ਵੀ ਨੇ ਜਿਹੜੇ ਆਪਣੀ ਜ਼ਿੰਦਗੀ ਨੂੰ ਖਰਾਬ ਕਰਦੇ ਨੇ ਸਿਰਫ ਨਸ਼ੇ ਕਰਕੇ। ਜੀ ਹਾਂ, ਕੁਝ ਇੰਨੇ ਜ਼ਿਆਦਾ ਨਸ਼ੇ ਦੇ ਆਦੀ ਹੋ ਜਾਂਦੇ ਨੇ ਕਿ ਉਹ ਚੋਰੀ ਚਕਾਰੀ ਤੱਕ ਉਤਰ ਆਉਂਦੇ ਨੇ। ਐਦਾਂ ਦੀ ਹੀ ਤਾਜ਼ਾ ਘਟਨਾ ਇੱਕ ਨਾਭੇ ਤੋਂ ਸਾਹਮਣੇ ਆਈ ਹੈ, ਜਿੱਥੇ ਤਿੰਨ ਨੌਜਵਾਨਾਂ ਨੇ ਰੈਡੀਮੇਡ ਕੱਪੜੇ ਦੁਕਾਨ ਤੇ ਜਾ ਕੇ ਚੋਰੀ ਕੀਤੀ ਹੈ। ਇਸ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿੱਥੇ ਸਾਫ਼ ਦਿਖਾਈ ਦੇ ਰਿਹਾ ਹੈ ਕਿ ਤਿੰਨ ਨੌਜਵਾਨ ਨੇ ਜਿਹੜੇ ਉਸ ਦੁਕਾਨ ਤੇ ਜਾ ਕੇ ਚੋਰੀ ਕਰਦੇ ਨੇ ਤੇ ਉੱਥੇ ਚੌਂਕੀਦਾਰ ਨੂੰ ਵੀ ਕੁੱਟਦੇ ਨੇ। ਸਤਿ ਸ਼੍ਰੀ ਅਕਾਲ, ਮੈਂ ਹਾਂ ਪੂਨਮ ਰਤੂੜੀ, ਤੁਸੀਂ ਵੇਖ ਰਹੇ ਹੋ punjab X news. ਪੁਲਿਸ ਦੀ ਗ੍ਰਿਫਤਾਰ 'ਚ ਇਹ ਤਿੰਨ ਨੌਜਵਾਨ, ਜਿਨ੍ਹਾਂ ਦੀ ਉਮਰ 20 ਤੋਂ 21 ਸਾਲ ਦੇ ਦਰਮਿਆਨ ਹੈ। ਇਹਨਾਂ ਨੌਜਵਾਨਾਂ ਉੱਪਰ ਚੋਰੀ ਦੇ ਦੋਸ਼ ਨੇ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਬੀਤੇ ਦਿਨੀ ਤਿੰਨੋਂ ਨੌਜਵਾਨ ਨਾਭਾ ਦੇ ਬਾਜ਼ਾਰ 'ਚ ਰਾਤ ਨੂੰ ਬ੍ਰਾਂਡਡ ਕੱਪੜਿਆਂ ਦੀ ਦੁਕਾਨ ਤੇ ਕੱਪੜੇ ਚੋਰੀ ਕਰ ਲੈਂਦੇ ਨੇ ਅਤੇ ਮੌਕੇ ਤੇ ਚੌਕੀਦਾਰ ਵੀ ਉੱਥੇ ਪਹੁੰਚ ਜਾਂਦਾ ਨੇ ਤੇ ਚੌਕੀਦਾਰ ਨਾਲ ਵੀ ਧੱਕਾ ਮੁੱਕੀ ਕਰਨ ਲੱਗ ਪੈਂਦੇ ਨੇ ਅਤੇ ਨਸ਼ੇ ਦੀ ਹਾਲਤ 'ਚ ਇਸ ਘਟਨਾ ਨੂੰ ਇਹ ਤਿੰਨੋਂ ਨੌਜਵਾਨਾਂ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਇਸ ਮੌਕੇ ਤੇ ਆਰੋਪੀ ਨੌਜਵਾਨ ਨੇ ਦੱਸਿਆ ਕਿ ਇਹ ਚੋਰੀ ਦੀ ਘਟਨਾ ਨੂੰ ਪਹਿਲੀ ਵਾਰ ਅੰਜਾਮ ਦਿੱਤਾ ਹੈ, ਕਿਉਂਕਿ ਅਸੀਂ ਨਸ਼ੇ ਦੇ ਆਦੀ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਗਲਤੀ ਦਾ ਅਹਿਸਾਸ ਮੰਨਦੇ ਹਾਂ।
ਤੋਂ ਚੋਰੀਆਂ ਕਰਦੇ ਤੁਸੀਂ?
ਸਰ, ਪਹਿਲੀ ਵਾਰ ਕਰੀ ਤੀ ਜੀ।
ਕੀ ਜ਼ਰੂਰਤ ਪੈ ਗਈ ਚੋਰੀ ਕਰਨ ਦੀ? ਤੁਸੀਂ ਕੰਮਕਾਰ ਕਰ ਸਕਦੇ ਹੋਗੇ ਤਾਂ ਤੁਹਾਡੇ 'ਚ ਕਿਹੜਾ ਕੋਈ ਉਹ ਨਹੀਂ ਆ।
ਸਰ, ਨਸ਼ਾ ਪੱਤਾ ਜ਼ਿਆਦਾ ਕਰ ਰੱਖਿਆ ਤੀ।
ਕਾਹਦਾ ਨਸ਼ਾ ਪੱਤਾ ਕਰਦੇ?
ਦਾਰੂ ਪੀ ਰੱਖੀ ਤੀ, ਸੁੱਖਾ ਪੀ ਰੱਖਿਆ ਤੀ।
ਹੂੰ।
ਹਾਂਜੀ।
ਨਸ਼ੇ ਦੀ ਪੂਰਤੀ ਵਾਸਤੇ ਕਰਦੇ ਸੀ?
ਨਹੀਂ ਸਰ, ਗਲਤੀ ਹੋ ਗਈ ਜੀ।
ਕਿ ਤੁਹਾਡੇ ਮਨ 'ਚ ਨਹੀਂ ਆਇਆ ਵੀ ਜਿਹੜਾ ਹੈਗਾ ਤੁਸੀਂ ਕਿੰਨੇ ਪੜ੍ਹੇ ਲਿਖੇ ਹੋ?
ਮੈਂ ਜੀ 7 ਪੜ੍ਹਿਆ ਮੈਂ।
ਨਹੀਂ, ਪੜ੍ਹ ਲਿਖ ਕੇ ਤੁਸੀਂ ਹੋਰ ਪ੍ਰਾਈਵੇਟ ਵੀ ਕੰਮ ਕਰ ਸਕਦੇ ਹੋ।
ਹਾਂ ਜੀ, ਕੰਮ ਕਾਰ ਤੇ ਲੱਗ ਰਹੇ ਸੀ, ਇਹ ਗਲਤੀ ਨਾਲ ਹੋ ਗਿਆ ਜੀ।
ਉਮਰ ਕਿੰਨੀ ਕੁ ਹੈ ਤੇਰੀ?
ਉਮਰ ਜੀ 19 ਸਾਲ ਦੀ ਜੀ।
ਕਿਵੇਂ ਤੁਹਾਡੇ ਮਨ 'ਚ ਆਇਆ ਵੀ ਚੋਰੀਆਂ ਕਰਨੀਆਂ?
ਮਨ 'ਚ ਨਹੀਂ, ਗਲਤੀ ਨਾਲ ਹੋ ਗਈ ਜੀ।
ਹੁਣ ਪਛਤਾਵਾ ਮੰਨਦੇ ਹੋ?
ਹਾਂਜੀ ਹਾਂ, ਤਿੰਨ ਭਾਈ ਆਂਗੇ ਜੀ, ਦੋ ਛੋਟੇ ਨੇ।
ਤੇ ਪਿੱਛੇ ਫਿਰ ਪਰਿਵਾਰ ਦੇ ਮੈਂਬਰ ਵੀ ਦੁਖੀ ਨੇ ਤੁਹਾਡੇ ਗਲਤ ਕੰਮ ਕਰਕੇ।
ਹਾਂਜੀ।
ਇਸ ਮੌਕੇ ਤੇ ਨਾਭਾ ਕੋਤਵਾਲੀ ਪੁਲਿਸ ਦੇ ਇੰਚਾਰਜ ਗੁਰਪ੍ਰੀਤ ਸਿੰਘ ਸਮਰਾਓ ਨੇ ਦੱਸਿਆ ਕਿ ਤਿੰਨ ਨੌਜਵਾਨ ਨਸ਼ੇ ਦੇ ਆਦੀ ਨੇ। ਇਹਨਾਂ ਵੱਲੋਂ ਬਾਜ਼ਾਰ 'ਚ ਕੱਪੜੇ ਦੀ ਦੁਕਾਨ ਤੇ ਚੋਰੀ ਕੀਤੀ ਸੀ, ਜਿਸ 'ਚ LCD, ਕੱਪੜਾ ਅਤੇ ਇਹਨਾਂ ਵੱਲੋਂ ਚੋਰੀ ਦਾ ਕੀਤਾ ਹੋਇਆ ਮੋਟਰਸਾਈਕਲ ਅਤੇ ਇੱਕ ਐਕਟਿਵਾ ਵੀ ਬਰਾਮਦ ਕੀਤੀ ਗਈ। ਇਹਨਾਂ ਦੇ ਖਿਲਾਫ ਧਾਰਾ 447, 380, 427 IPC ਦੇ ਤਹਿਤ ਮਾਮਲਾ ਦਰਜ ਕੀਤਾ। ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਤੁਸੀਂ ਨਸ਼ੇ ਨੂੰ ਛੱਡ ਕੇ ਆਪਣਾ ਪ੍ਰਾਈਵੇਟ ਕਾਰੋਬਾਰ ਕਰੋ, ਕਿਉਂਕਿ ਚੋਰੀ ਕਰਨ ਦੇ ਨਾਲ ਤੁਸੀਂ ਜੇਲ੍ਹ ਦੇ ਸਲਾਖਾਂ ਹੀ ਪਿੱਛੇ ਜਾਵੋਗੇ, ਜਿਸ ਦੇ ਨਾਲ ਤੁਹਾਡੇ ਘਰ ਦੇ ਵੀ ਚਿੰਤਿਤ ਰਹਿਣਗੇ।
ਦਿਨ ਜਿਹੜਾ ਆਪਾਂ ਨੂੰ ਪਤਾ ਹੈ ਕਿ ਰਾਤ ਨੂੰ ਬਾਜ਼ਾਰ ਦੇ ਵਿੱਚ ਤਿੰਨ ਚਾਰ ਦੁਕਾਨਾਂ ਦੇ ਵਿੱਚ ਜਿਹੜੀ ਚੋਰੀਆਂ ਕੀਤੀਆਂ ਸੀਗੀਆਂ, ਉਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ।
ਅਤੇ ਉਹਨਾਂ ਤੋਂ ਜਿਹੜਾ ਚੋਰੀ ਹੋਇਆ ਸਮਾਨ ਬਰਾਮਦ ਕਰਵਾਇਆ।
ਕੀ ਕੀ ਸੀ ਸਮਾਨ?
ਉਹਦੇ ਵਿੱਚ ਇੱਕ ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ, ਇੱਕ ਭਿੱਖੀ ਮੋੜ 'ਤੇ ਜਿਵੇਂ ਰੈਡੀਮੇਡਸ ਕੱਪੜਿਆਂ ਦੀ ਦੁਕਾਨ ਸੀਗੀ, ਉੱਥੋਂ ਉਹਨਾਂ ਨੇ ਕੱਪੜੇ ਵਗੈਰਾ ਚੋਰੀ ਕੀਤੇ। ਹੋਰ ਇੱਕ ਅੱਧੀ ਦੁਕਾਨ ਤੋਂ LCD ਚੋਰੀ ਕੀਤੀ, ਜਿਵੇਂ ਹੋਰ ਖੋਖੇ ਟਾਈਪ ਸੀਗੇ, ਉੱਥੋਂ ਚੋਰੀ ਕੀਤਾ, ਸਾਰਾ ਸਮਾਨ ਉਹ ਬਰਾਮਦ ਕਰਾਇਆ। ਇਹ ਤੋਂ ਇਲਾਵਾ ਜਿਹੜਾ ਇਹਨਾਂ ਨੇ ਵਾਰਦਾਤ ਵਿੱਚ ਚੋਰੀ ਕਰਨ ਵੇਲੇ ਵਹੀਕਲ ਵਰਤੇ ਸੀਗੇ, ਇੱਕ ਸਕੂਟਰੀ ਅਤੇ ਇੱਕ ਮੋਟਰਸਾਈਕਲ, ਉਹ ਵੀ ਅਸੀਂ ਬਰਾਮਦ ਕਰਵਾਏ ਨੇ ਅਤੇ ਉਹ ਵੀ ਜਿਹੜੇ ਹੈਗੇ ਚੋਰੀ ਹੋਣੇ ਪਾਏ ਗਏ ਨੇ।
ਕਰਦੇ ਕੀ ਨੇ?
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਤਿੰਨੇ?
ਇਹ ਤਿੰਨੋਂ ਜੀ ਆਪਣੇ ਸੰਤ ਨਗਰ ਰੇਲਵੇ ਸਟੇਸ਼ਨ ਦੇ ਕੋਲ ਰਹਿਣ ਵਾਲੇ ਨੇ ਅਤੇ ਪਹਿਲੀ ਵਾਰੀ ਜਿਹੜਾ ਹੈਗਾ ਇਹਨਾਂ ਦੇ ਇੱਕ ਮੁਕੱਦਮਾ ਦਰਜ ਹੋਇਆ। ਕੋਈ ਕ੍ਰਿਮੀਨਲ ਰਿਕਾਰਡ ਪਿਛਲਾ ਕੋਈ ਇਹਨਾਂ ਦਾ ਫਿਲਹਾਲ ਪਾਇਆ ਨਹੀਂ ਗਿਆ ਹੈਗਾ। ਇਹਨਾਂ ਨੇ ਇਹੀ ਹੈ ਵੀ ਇਹ ਨਸ਼ਾ ਕਰਨ ਦੇ ਆਦੀ ਨੇ, ਨਸ਼ੇ ਦੀ ਪੂਰਤੀ ਲਈ ਜਿਹੜੀ ਹੈਗੀ ਇਹਨਾਂ ਨੇ ਚੋਰੀ ਕੀਤੀ ਹੈ।
ਮਕਸਦ ਕੀ ਸੀਗਾ ਜੀ ਚੋਰੀ ਦੇ ਪਿੱਛੇ?
ਉਮਰ ਕਿੰਨੀ ਕਿੰਨੀ ਕੁ ਹੈ ਜੀ ਇਹਨਾਂ ਦੀ?
ਉਮਰ ਇਹੀ 20-22 ਸਾਲ ਦੇ ਵਿੱਚ ਨੇ ਤਿੰਨੋਂ ਜਿਹੜੇ ਹੈਗੇ ਨੇ, ਤਿੰਨੇ 20-22 ਸਾਲ ਦੇ ਕਰੀਬ ਹੈਗੇ ਨੇ।
ਪੁਲਿਸ ਨੂੰ ਕਿੰਨੀ ਮੁਸ਼ੱਕਤ ਕਰਨੀ ਪਈ ਫੜਨ ਵਿੱਚ? ਕਈ CCTV ਵੀ ਆਈ ਸੀ ਸਾਹਮਣੇ ਨਾਲ।
ਬਿਲਕੁਲ ਜੀ, CCTV footage ਵੀ ਅਸੀਂ ਲਈ ਹੈ, ਉਹਦੀ ਹੈਲਪ ਵੀ, CCTV footage ਦੀ ਹੈਲਪ ਲਈ ਹੈ। ਉਹ ਤੋਂ ਇਲਾਵਾ ਜਿਹੜੇ ਸਾਡੇ ਸੋਰਸ ਨੇ ਉਹਨਾਂ ਦੀ ਹੈਲਪ ਲਈ। ਚਲੋ ਪਬਲਿਕ ਨੇ ਵਧੀਆ ਸਹਿਯੋਗ ਦਿੱਤਾ, ਉਹਦੇ ਸਹਿਯੋਗ ਨਾਲ ਕਾਫੀ ਜਿਹੜਾ ਹੈਗਾ ਅਸੀਂ ਇਹਨੂੰ ਮਤਲਬ ਜਲਦੀ ਟਰੇਸ ਕਰ ਲਿਆ ਅਤੇ ਜਲਦੀ ਅਰੈਸਟ ਕਰ ਲਿਆ ਇਹਨਾਂ ਨੂੰ।
ਕਿਹੜੀ ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਕੀਤਾ?
ਇਹਦੇ ਵਿੱਚ ਅਸੀਂ 457, 380 ਅਤੇ ਨਾਲ 427 ਲਾਈ। ਇੱਕ ਜਿਵੇਂ ਪਾੜ ਲਾ ਕੇ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਕੀਤੀ ਹੈ ਅਤੇ ਅੱਗੇ ਉਹਨਾਂ ਦਾ ਸ਼ੀਸ਼ਾ ਲੱਗਿਆ ਹੋਇਆ ਸੀਗਾ, ਉਹ ਵੀ ਉਹਨਾਂ ਨੇ ਤੋੜਿਆ, ਨੁਕਸਾਨ ਕੀਤਾ, ਉਹਦੇ ਵੀ 427 ਧਾਰਾ ਦਾ ਜਿਹੜਾ ਹੈਗਾ ਅਸੀਂ ਵਾਧਾ ਕੀਤਾ।
ਬਰਾਮਦਗੀ ਕੀ ਕੁਛ ਹੋਈ ਹੈ ਜੀ ਇਹਨਾਂ ਤੋਂ?
ਬਰਾਮਦ ਜਿਹੜੇ ਕੱਪੜੇ ਚੋਰੀ ਹੋਏ ਸੀਗੇ ਜੀ, ਅਸੀਂ ਕੱਪੜੇ ਬਰਾਮਦ ਕੀਤੇ ਨੇ। ਹੋਰ ਜਿਹੜੇ ਆਰਟੀਕਲਸ ਚੋਰੀ ਹੋਏ ਸੀਗੇ, ਜਿਵੇਂ LCD ਵਗੈਰਾ ਚੋਰੀ ਹੋ ਗਈ, ਇੱਕ ਫਰੂਟ ਦੀ ਦੁਕਾਨ ਸੀਗੀ, ਉੱਥੋਂ ਕੋਈ ਉਹਨਾਂ ਦੇ ਸੀਗੇ ਔਜ਼ਾਰ ਵਗੈਰਾ ਸੀਗੇ, ਉਹ ਚੋਰੀ ਹੋਏ ਸੀਗੇ, ਉਹ ਬਰਾਮਦ ਹੋ ਗਏ। ਬਾਕੀ ਤੁਹਾਨੂੰ ਦੱਸਿਆ ਹੀ ਹੈ ਵੀ ਜਿਹੜਾ ਵਾਹੀਕਲ ਸੀਗੇ ਦੋਨੋਂ, ਉਹ ਵੀ ਚੋਰੀ ਦੇ ਸੀਗੇ, ਉਹ ਵੀ ਅਸੀਂ ਬਰਾਮਦ ਕਰ ਲਏ ਨੇ, ਸਕੂਟਰੀ ਅਤੇ ਮੋਟਰਸਾਈਕਲ।
ਕੋਈ ਹਥਿਆਰ ਵੀ ਸੀਗਾ ਮੌਕੇ 'ਤੇ?
ਨਹੀਂ, ਕੋਈ ਹਥਿਆਰ ਨਹੀਂ ਸੀਗਾ, ਇਹ ਬਿਨਾਂ ਹਥਿਆਰ ਤੋਂ ਹੀ ਨੇ, ਕੋਈ ਹਥਿਆਰ ਵਾਲੀ ਗੱਲ ਨਹੀਂ ਹੈਗੀ।
ਨਾਮ ਕੀ ਹੈ ਜੀ ਇਹਨਾਂ ਤਿੰਨਾਂ ਦੇ?
ਨਾਮ ਇੱਕ ਦਾ ਹੈਗਾ ਪ੍ਰਦੀਪ ਹੈ ਜੀ ਨਾਮ, ਇੱਕ ਸੁਮਿਤ ਹੈ, ਇੱਕ ਤੀਜਾ ਮੁੰਡਾ ਹੈ ਅਜੇ ਹੈ। ਬਿਲਕੁਲ, ਇਹਨਾਂ ਨੂੰ ਵਾਰ-ਵਾਰ ਇਹੀ ਅਪੀਲ ਕਰੀਦੀ ਹੈ ਅਤੇ ਅੱਜ ਵੀ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਮਾੜੇ ਕੰਮ ਛੱਡ ਕੇ ਚੰਗੇ ਕੰਮਾਂ ਵੱਲ ਧਿਆਨ ਦੇਣ, ਕਿ ਮਾੜੇ ਕੰਮ ਕਰਨ ਵਾਲੇ ਦਾ ਕੋਈ ਹੈ ਨਹੀਂ, ਉਹਦਾ ਮਤਲਬ ਉਹਦਾ ਇੱਕ ਤਾਂ ਇੱਕ ਫੜਿਆ ਹੀ ਜਾਣਾ, ਕੋਈ ਉਹਦੀ ਸੇਫ ਸਾਈਡ ਨਹੀਂ ਹੈਗੀ ਕਿ ਉਹ ਬੰਦਾ ਕੋਈ ਮਾੜਾ ਕੰਮ ਕਰਕੇ ਇਹ ਕਰੇ ਵੀ ਮੈਂ ਫੜਿਆ ਨਹੀਂ ਜਾਣਾ ਜਾਂ ਮੇਰਾ ਕਿਸੇ ਨੂੰ ਪਤਾ ਨਹੀਂ ਲੱਗਣਾ। ਇਹ ਬਿਲਕੁਲ ਪੋਸੀਬਲ ਨਹੀਂ ਹੈਗਾ ਕਿ ਉਹਦਾ ਨਾ ਪਤਾ ਲੱਗੇ। ਉਹ ਮਾੜੇ ਕੰਮ ਕਰਨ ਵਾਲੇ ਬੰਦੇ ਨੇ ਇੱਕ ਨਾ ਇੱਕ ਦਿਨ ਜ਼ਰੂਰ ਫੜਿਆ ਜਾਣਾ। ਇਸ ਮੇਰੀ ਇਹੀ ਅਪੀਲ ਹੈ ਵੀ ਚੰਗੇ ਕੰਮ ਕਰੋ, ਬਹੁਤ ਕੁਛ ਹੈਗਾ ਕਰਨ ਵਾਸਤੇ ਪੰਜਾਬ ਦੇ ਵਿੱਚ। ਜੇ ਨੌਕਰੀਆਂ ਵੀ ਹੈਗੀਆਂ, ਨੌਕਰੀ ਤੋਂ ਇਲਾਵਾ ਹੋਰ ਵੀ ਆਪਣੇ ਪ੍ਰਾਈਵੇਟ ਕੰਮ ਕਰਨ ਵਾਸਤੇ ਬਹੁਤ ਸਕੋਪ ਹੈ। ਆਪਾਂ ਬਾਹਰ ਜਾ ਕੇ ਵੀ ਕੰਮ ਕਰਦੇ ਹਾਂ, ਉਹੀ ਕੰਮ ਆਪਾਂ ਇੱਥੇ ਕਰੀਏ। ਨਸ਼ੇ ਨਾਲ ਤਾਂ ਜਿਹੜਾ ਹੈਗਾ ਸਮਾਜ ਨੂੰ ਆਪਾਂ ਕੋਈ ਵਧੀਆ ਜਿਹੜਾ ਦੇਣ ਨਹੀਂ ਦੇ ਸਕਦੇ। ਨਸ਼ੇ ਨੂੰ ਤਿਆਗ ਕੇ ਵਧੀਆ ਕੰਮ ਕਰੀਏ ਅਤੇ ਵਧੀਆ ਆਪਣੇ ਮਾਂ ਬਾਪ ਦਾ, ਆਪਣੇ ਸਮਾਜ ਦਾ, ਆਪਣੇ ਜਿਹੜਾ ਹੈਗਾ ਦੇਸ਼ ਦਾ ਨਾਂ ਰੋਸ਼ਨ ਕਰੀਏ।